ਸੁੱਚੀ ਕਰ ਲੈ ਜੈ ਕੁਰੇ ਡਿਉਰੀ, ਪੁੱਤ ਨੇ ਵਿਆਹ ਕੇ ਆਵਣਾ। ਸੁੱਚੀ ਕਰ ਲੈ ਜੈ ਕੁਰੇ ਡਿਉਰੀ, ਪੁੱਤ ਨੇ ਵਿਆਹ ਕੇ ਆਵਣਾ। ਸੁੱਚੀ ਕਰ ਲੈ ਜੈ ਕੁਰੇ ਡਿਉਰੀ, ਪੁੱਤ ਨੇ ਵਿਆਹ ਕੇ ਆਵਣਾ। ਮੇਰੇ ਵੀਰ ਦੀ ਮੇਮ ਨੇ ਆਉਣਾ, ਚੱਕੋ ਮੰਜਾ ਡਾਹੋ ਕੁਰਸੀ। ਮੇਰੇ ਵੀਰ ਦੀ ਮੇਮ ਨੇ ਆਉਣਾ, ਚੱਕੋ ਮੰਜਾ ਡਾਹੋ ਕੁਰਸੀ। ਮੇਰੇ ਵੀਰ ਦੀ ਮੇਮ ਨੇ ਆਉਣਾ, ਚੱਕੋ ਮੰਜਾ ਡਾਹੋ ਕੁਰਸੀ। ਵੀਰ ਵਿਆਹ ਕੇ ਲਿਆਇਆ ਭਾਬੀ ਚੰਨ ਵਰਗੀ, ਵੀਰ ਵਿਆਹ ਕੇ ਲਿਆਇਆ ਭਾਬੀ ਚੰਨ ਵਰਗੀ, ਵੀਰ ਵਿਆਹ ਕੇ ਲਿਆਇਆ ਭਾਬੀ ਚੰਨ ਵਰਗੀ। ਸਿਹਰਾ ਬੰਨ੍ਹ ਕੇ ਗਿਆ ਸੀ ਮੇਰਾ ਵੀਰਾ ਕੁੜੀਓ, ਲਿਆਇਆ ਮੋਤੀਆਂ ਦੇ ਬਾਗ ਵਿੱਚੋਂ ਹੀਰਾ ਕੁੜੀਓ, ਲਿਆਇਆ ਮੋਤੀਆਂ ਦੇ ਬਾਗ ਵਿੱਚੋਂ ਹੀਰਾ ਕੁੜੀਓ, ਲਿਆਇਆ ਮੋਤੀਆਂ ਦੇ ਬਾਗ ਵਿੱਚੋਂ ਹੀਰਾ ਕੁੜੀਓ। ਚੰਨ ਵਰਗੀ ਭਰਜਾਈ ਮੇਰਾ ਵੀਰ ਵਿਆਹ ਕੇ ਲਿਆਇਆ, ਚੰਨ ਵਰਗੀ ਭਰਜਾਈ ਮੇਰਾ ਵੀਰ ਵਿਆਹ ਕੇ ਲਿਆਇਆ। ਹੱਥੀਂ ਉਹਦੇ ਛਾਪਾਂ ਛੱਲੇ, ਬਾਹੀਂ ਚੂੜਾ ਪਾਇਆ। ਖੁੱਲ੍ਹ ਕੇ ਨੱਚ ਭਾਬੀ, ਦਿਨ ਸ਼ਗਨਾਂ ਦਾ ਆਇਆ। ਖੁੱਲ੍ਹ ਕੇ ਨੱਚ ਭਾਬੀ, ਦਿਨ ਸ਼ਗਨਾਂ ਦਾ ਆਇਆ। ਖੁੱਲ੍ਹ ਕੇ ਨੱਚ ਭਾਬੀ, ਦਿਨ ਸ਼ਗਨਾਂ ਦਾ ਆਇਆ। ਨਵੀਂ ਬਹੂ ਮੁਕਲਾਵੇ ਆਈ, ਬਹਿ ਗਈ ਪੀੜ੍ਹਾ ਡਾਹ ਕੇ। ਬਈ ਸੱਸ ਕਹੇ ਤੂੰ ਰੋਟੀ ਖਾ ਲਾ, ਸੱਸ ਕਹੇ ਤੂੰ ਰੋਟੀ ਖਾ ਲਾ, ਨੂੰਹ ਸੰਗਦੀ ਨਾ ਖਾਵੇ। ਮੂੰਹ ਵਿੱਚ ਭਾਬੋ ਦੇ ਨਣਦ ਬੁਰਕੀਆਂ ਪਾਵੇ, ਮੂੰਹ ਵਿੱਚ ਭਾਬੋ ਦੇ ਨਣਦ ਬੁਰਕੀਆਂ ਪਾਵੇ, ਮੂੰਹ ਵਿੱਚ ਭਾਬੋ ਦੇ ਨਣਦ ਬੁਰਕੀਆਂ ਪਾਵੇ। ਲਾਗੀ ਦੇਣ ਵਧਾਈਆਂ ਨੀ ਅੱਜ ਘਰ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਘਰ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਘਰ ਬਾਬਲ ਦੇ, ਲਾਗੀ ਦੇਣ ਵਧਾਈਆਂ। ਰੱਬ ਨੇ ਰੌਣਕਾਂ ਲਾਈਆਂ ਨੀ ਵਿਹੜੇ ਅੰਮੜੀ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਵਿਹੜੇ ਅੰਮੜੀ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਵਿਹੜੇ ਅੰਮੜੀ ਦੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਕੇਲੇ। ਅੱਜ ਮੇਰੇ ਵੀਰੇ ਦੇ ਹੋ ਗਏ ਹੀਰ ਨਾਲ ਮੇਲੇ, ਅੱਜ ਮੇਰੇ ਵੀਰੇ ਦੇ ਹੋ ਗਏ ਹੀਰ ਨਾਲ ਮੇਲੇ, ਅੱਜ ਮੇਰੇ ਵੀਰੇ ਦੇ ਹੋ ਗਏ ਹੀਰ ਨਾਲ ਮੇਲੇ। ਸੇਬ ਵਰਗਾ ਤੇਰਾ ਰੰਗ ਭਾਬੀਏ, ਸੇਬ ਵਰਗਾ ਤੇਰਾ ਰੰਗ ਭਾਬੀਏ, ਹਿਰਨਾਂ ਵਰਗੀ ਤੋਰ, ਤੇਰੇ ਤੇ ਆਸ਼ਿਕ ਹੋ ਗਿਆ ਨੀ ਮੇਰਾ ਵੀਰ ਕਲੈਰੀ ਮੋਰ, ਤੇਰੇ ਤੇ ਆਸ਼ਿਕ ਹੋ ਗਿਆ ਨੀ ਮੇਰਾ ਵੀਰ ਕਲੈਰੀ ਮੋਰ, ਤੇਰੇ ਤੇ ਆਸ਼ਿਕ ਹੋ ਗਿਆ ਨੀ ਮੇਰਾ ਵੀਰ ਕਲੈਰੀ ਮੋਰ।
ਤੇਰਾ ਮੇਰਾ ਪਿਆਰ ਨੀ ਭਾਬੀ ਬੰਦ ਨੀ ਡੱਬੇ ਵਿੱਚ ਰੱਖਣਾ। ਨੀ ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਾ ਸਰਕਾਰੇ ਦੱਸਣਾ ਨੀ ਆਪਾਂ ਦੋਵਾਂ ਨੇ ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਗਿੱਧੇ ਦੇ ਨੱਚਣਾ। ਇੱਕ ਭਾਬੀ ਮੇਰੀ ਦੁੱਧ ਰਿੜਕਦੀ ਵੰਗਾਂ ਨੂੰ ਛਣਕਾ ਕੇ, ਬਈ ਇੱਕ ਭਾਬੀ ਮੇਰੀ ਚਰਖਾ ਡਾਹ ਕੇ, ਇੱਕ ਭਾਬੀ ਮੇਰੀ ਚਰਖਾ ਡਾਹ ਕੇ ਲੰਮੇ ਲੰਮੇ ਤੰਦ ਪਾਵੇ। ਗਿੱਧੇ ਵਿੱਚ ਨੱਚ ਭਾਬੀ ਤੇਰੀ ਨਣਦ ਬੋਲੀਆਂ ਪਾਵੇ, ਗਿੱਧੇ ਵਿੱਚ ਨੱਚ ਭਾਬੀ ਤੇਰੀ ਨਣਦ ਬੋਲੀਆਂ ਪਾਵੇ, ਗਿੱਧੇ ਵਿੱਚ ਨੱਚ ਭਾਬੀ।